ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ 'ਚ। ਉਮੀਦ ਕਰਦੀ ਹਾਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ, ਆਪਣਾ ਖਿਆਲ ਰੱਖਦੇ ਪਏ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ ਜੀ। ਵੀਡੀਓ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਜੋ ਵੀ ਮੇਰੀਆਂ ਨਵੀਆਂ ਭੈਣਾਂ ਆਈਆਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰਿਓ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਨਵੇਂ-ਨਵੇਂ ਸੂਟਾਂ ਦੇ ਡਿਜ਼ਾਈਨ ਤੁਹਾਡੇ ਤੋਂ ਮਿਸ ਨਾ ਹੋ ਸਕਣ। ਤੁਸੀਂ ਸਾਰੇ ਨਵੇਂ ਡਿਜ਼ਾਈਨਾਂ ਨੂੰ ਦੇਖਣ ਲਈ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤੇ ਵੀਡੀਓ ਨੂੰ ਲਾਈਕ ਤੇ ਆਪਣਾ ਸੋਹਣਾ ਜਿਹਾ ਕਮੈਂਟ ਜ਼ਰੂਰ ਛੱਡਿਆ ਕਰੋ ਤਾਂ ਜੋ ਐਪਰੀਸ਼ੀਏਟ ਕਰ ਸਕੋ ਤੁਸੀਂ, ਮੋਟੀਵੇਟ ਕਰ ਸਕੋ ਕਿਸੇ ਨੂੰ। ਤੇ ਇਹਦੇ ਨਾਲ ਕੀ ਹੁੰਦਾ ਕਿ ਅਸੀਂ ਆਪਣੇ ਕੰਮ ਦੇ ਵਿੱਚ ਜਜ਼ਬਾ ਜਿਹੜਾ, ਹੌਸਲਾ ਜਿਹੜਾ ਮੇਰਾ ਡਗਮਗਾ ਜਾਂਦਾ, ਉਹ ਬਣਿਆ ਰਹਿੰਦਾ ਕਿ ਕੰਮ ਬੰਦ ਕਰ ਦਈਏ, ਕੰਮ ਬੰਦ ਕਰ ਦਈਏ। ਜਦੋਂ ਤੁਹਾਡਾ ਪਿਆਰ ਤੇ ਸਪੋਰਟ ਮਿਲਦੀ ਹੈ, ਫਿਰ ਕੰਮ ਬੰਦ ਕਰਨ ਨੂੰ ਦਿਲ ਹੈ ਜਿਹੜਾ ਉਹ ਨਹੀਂ ਕਰਦਾ। ਤੇ ਅੱਜ ਆਪਾਂ ਇਹ ਵੈਰਾਈਟੀ ਲੈ ਕੇ ਆਏ ਹਾਂ ਤੁਹਾਡੇ ਲਈ, ਸੋ ਬਹੁਤ ਜ਼ਿਆਦਾ ਪਿਆਰੀ। ਸਭ ਤੋਂ ਪਹਿਲਾਂ ਥੈਂਕਫੁਲ ਹਾਂ, ਤੁਸੀਂ ਮੇਰੀ ਜਿਹੜੇ ਬ੍ਰੋਕਟ ਵਾਲੇ ਸੂਟ ਸੀ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਬਹੁਤ ਪਸੰਦ ਕੀਤੇ। ਅੱਜ ਉਸੇ ਤਰ੍ਹਾਂ ਦੀ ਮੈਂ ਤੁਹਾਡੇ ਲਈ ਇੱਕ ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ ਚੀਜ਼ ਲੈ ਕੇ ਆਈ ਹਾਂ, ਜੋ ਕਿ ਆਪਾਂ ਪਾਰਟੀ ਵੇਅਰ ਵੀ ਪਾ ਸਕਦੇ ਹਾਂ, ਰੂਟੀਨ 'ਚ ਵੀ ਪਾ ਸਕਦੇ ਹਾਂ। ਸੌਫਟ ਇੰਨੀ ਹੈ, ਕੰਫਰਟੇਬਲ ਇੰਨੀ ਹੈ ਕਿ ਆਪਾਂ ਉਸ ਨੂੰ ਸਟਾਈਲ ਦੇ ਕੇ ਪਾਰਟੀ ਵੇਅਰ ਕਰ ਸਕਦੇ ਹਾਂ ਤੇ ਈਜ਼ੀਲੀ ਆਪਾਂ ਉਹਨਾਂ ਨੂੰ ਬਾਅਦ ਵਿੱਚ ਘਰ 'ਚ ਵੀ ਪਾ ਸਕਦੇ ਹਾਂ। ਔਰ ਇਹ ਜਿਹੜੀ ਆਈਟਮ ਹੈ ਤੁਹਾਨੂੰ ਮੈਂ ਦਿਖਾਉਣ ਜਾ ਰਹੀ ਹਾਂ, ਇਹ ਹੈ ਜੀ ਬਰਾਸੋ ਜਾਰਜਟ। ਇਹ ਹੁਣ ਸਰਦੀਆਂ ਵਾਲੀ ਆਈਟਮ ਨਹੀਂ ਹੈ, ਇਹ ਗਰਮੀਆਂ ਦੇ ਵਿੱਚ ਤੁਸੀਂ ਇਸ ਨੂੰ ਮਈ, ਜੂਨ, ਜੁਲਾਈ, ਅਗਸਤ, ਸਪਟੈਂਬਰ ਤੱਕ ਤੁਸੀਂ ਆਰਾਮ ਨਾਲ ਪਾ ਸਕਦੇ ਹੋ। ਸਾਰੀ ਗਰਮੀ ਤੁਸੀਂ ਇਸ ਨੂੰ ਕੰਫਰਟੇਬਲ ਤਰੀਕੇ ਨਾਲ ਵੇਅਰ ਕਰ ਸਕਦੇ ਹੋ। ਬੜੀ ਹੀ ਸਮੂਥ, ਬੜੀ ਹੀ ਮਤਲਬ ਪਾਰਟੀ ਵੇਅਰ ਦੀ ਪਾਰਟੀ ਵੇਅਰ ਤੇ ਰੂਟੀਨ ਵੇਅਰ ਦੀ ਰੂਟੀਨ ਵੇਅਰ। ਤੇ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਇਸ ਦੇ ਵਿੱਚ ਦਿਖਾਉਣੀ ਹੈ ਤੁਹਾਡਾ ਸਭ ਦਾ ਫੇਵਰੇਟ ਬਲੈਕ ਕਲਰ। ਇਹ ਹੈ ਜੀ ਬਰਾਸੋ georgette, viscose georgette ਹੈ। ਇੰਨਾ ਜ਼ਿਆਦਾ ਪ੍ਰੀਮੀਅਮ ਕੁਆਲਿਟੀ ਦਾ ਫੈਬਰਿਕ ਹੈ, ਇਸ ਦੀ ਤੁਸੀਂ ਕੋਈ ਵੀ ਵੈਸਟਰਨ ਡਰੈਸ ਬਣਾ ਸਕਦੇ ਹੋ। ਅੱਜ ਕੱਲ੍ਹ ਜਿੱਦਾਂ ਕਿ ਕੋਰਡ ਸੈੱਟ ਦਾ ਟ੍ਰੈਂਡ ਹੈ, ਕੁੜੀਆਂ ਕੋਰਡ ਸੈੱਟ ਬਣਾਉਂਦੀਆਂ, ਵੈਸਟਰਨ ਡਰੈਸ ਬਣਾਉਂਦੀਆਂ, ਵਨ ਪੀਸ ਗਾਊਨ ਬਣਾਉਂਦੀਆਂ, ਵਨ ਪੀਸ ਜਾਂ ਗਾਊਨ, ਇਹ ਕੁਝ ਵੀ ਬਣਾ ਸਕਦੇ ਹੋ। ਹਰ ਇੱਕ ਚੀਜ਼ ਦੇ ਲਈ ਇਹ ਬਹੁਤ ਜ਼ਿਆਦਾ ਵਧੀਆ ਰਹਿਣ ਵਾਲੀ ਡਰੈਸ ਫੈਬਰਿਕ ਹੈ ਇਹ। ਤੇ ਇਹ ਹੈ ਜੀ ਬਲੈਕ ਕਲਰ ਸਭ ਤੋਂ ਪਹਿਲਾਂ ਇਸ ਦੇ ਵਿੱਚ, ਇਸ ਦਾ ਡਿਜ਼ਾਈਨ ਇਸ ਤਰ੍ਹਾਂ, ਇਹ ਵਿਸਕੋਸ ਜਾਰਜਟ ਹੈ। ਦੇਖੋ ਤੁਸੀਂ ਕਿੰਨਾ ਪਿਆਰਾ ਪੈਟਰਨ ਹੈ, ਕੁਝ ਹਟ ਕੇ ਜੇ ਚੀਜ਼ ਹੈ, ਕੁਝ ਵੱਖਰੀ ਚੀਜ਼ ਹੈ। ਹਾਂ, ਲਾਈਨਿੰਗ ਨੀਚੇ ਲੱਗੇਗੀ, ਬਾਕੀ ਤੁਹਾਡੀ ਚੁਆਇਸ ਹੈ, ਸਲੀਵ ਤੇ ਤੁਸੀਂ ਲਵਾਉਣੀ ਹੈ, ਸਲੀਵਸ ਦੇ ਉੱਪਰ ਨੀਚੇ, ਸੌਰੀ ਨੀਚੇ ਸਲੀਵਸ ਦੇ ਜਾਂ ਨਹੀਂ ਲਵਾਉਣੀ, ਇਹ ਆਪਣੀ ਮਰਜ਼ੀ ਹੈ। ਬਾਕੀ ਲਾਈਨਿੰਗ ਇਸ ਦੇ ਨੀਚੇ ਲੱਗੇਗੀ, ਤੁਸੀਂ ਇਸ ਦੇ ਨੀਚੇ ਟਾਪਟਾ ਵੀ ਲਵਾ ਸਕਦੇ ਹੋ, ਸਰਦੀਆਂ 'ਚ ਪਾਣਾ ਤਾਂ, ਗਰਮੀਆਂ 'ਚ ਪਾਣਾ ਤੁਸੀਂ ਵੈਲ ਲਵਾ ਸਕਦੇ ਹੋ, ਲੀਜ਼ੀ ਵਿਜ਼ੀ ਵੀ ਲਵਾ ਸਕਦੇ ਹੋ, ਆਪਣੀ ਆਪਣੀ ਚੁਆਇਸ ਹੈ। ਇਹ ਦੇਖੋ ਤੁਸੀਂ ਕਿੰਨੀ ਪਿਆਰੀ ਆਈਟਮ ਹੈ। ਹੁਣ ਆਪਾਂ ਇਸ ਦੇ ਰੇਟ ਦੀ ਗੱਲ ਕਰਾਂਗੇ ਨੈਕਸਟ ਕਲਰ ਦੇਖਣ ਤੋਂ ਪਹਿਲਾਂ।
ਇਸ ਦਾ ਦੁਪੱਟਾ ਵੀ ਤੁਸੀਂ ਨਾਲ ਐਡ ਕਰ ਸਕਦੇ ਹੋ ਇਹ ਵਾਲਾ। ਇਸ ਦਾ ਰੇਟ ਬੜਾ ਹੀ ਜੈਨੂਅਨ ਹੋਣ ਜਾ ਰਿਹਾ ਹੈ। ਸਭ ਤੋਂ ਪਹਿਲਾਂ ਜਦੋਂ ਬਰਾਸੋ ਵੈਲਵਟ ਤੇ ਆਈ ਸੀ ਤਾਂ ਸਾਢੇ ਅਠਾਰਾਂ ਸੌ ਮਾਰਕੀਟ ਦੇ ਵਿੱਚ ਵੈਲਵਟ ਦਾ ਰੇਟ ਰਿਹਾ। ਉਸ ਤੋਂ ਬਾਅਦ ਇਹ ਸੂਟ ਆਏ ਤੇ ਇਹਨਾਂ ਨੇ ਸਾਢੇ ਸੋਲਾਂ ਸੌ ਰੁਪਏ ਦੇ ਵਿੱਚ ਆਪਣੀ ਸ਼ੁਰੂਆਤ ਕੀਤੀ। ਪਰ ਅੱਜ ਤੁਹਾਨੂੰ ਇਹ ਸੇਮ ਉਹੀ ਮਤਲਬ ਮਾਰਕੀਟ ਦਾ ਸੇਮ ਫੈਬਰਿਕ ਜੋ ਸੋਲਾਂ ਸੌ ਪੰਜਾਹ ਵਿੱਚ ਆਇਆ ਸੀ, ਤੁਹਾਨੂੰ ਸਿਰਫ ਤੇ ਸਿਰਫ ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਸੁਪਰ ਡੁਪਰ ਕੁਆਲਿਟੀ ਦਾ ਫੈਬਰਿਕ ਮਿਲਣ ਜਾ ਰਿਹਾ। ਕੁਆਲਿਟੀ ਇੰਨੀ ਜ਼ਿਆਦਾ ਮੈਂ ਤੁਹਾਨੂੰ ਨਾ ਦੱਸ ਨਹੀਂ ਪਾ ਰਹੀ ਹਾਂ ਕਿ ਕਿੰਨਾ ਜ਼ਿਆਦਾ ਸਮੂਥ ਫੈਬਰਿਕ ਹੈ ਇਹਦਾ। ਮੈਂ ਵੀਡੀਓ ਦੇ ਵਿੱਚ ਸਿਰਫ ਤੁਹਾਨੂੰ ਦਿਖਾ ਸਕਦੀ ਹਾਂ, ਫੀਲ ਨਹੀਂ ਕਰਾ ਸਕਦੀ। ਫੀਲ ਜਦੋਂ ਤੁਹਾਡੇ ਕੋਲ ਚੀਜ਼ ਪਹੁੰਚੇਗੀ ਤੁਸੀਂ ਉਦੋਂ ਕਰੋਗੇ ਤਾਂ ਜ਼ਰੂਰ ਤੁਸੀਂ ਮੈਨੂੰ ਵਾਪਸ ਇੱਕ ਫੀਡਬੈਕ ਕਮੈਂਟ ਦਿਓਗੇ ਕਿ ਇੰਨਾ ਜ਼ਿਆਦਾ ਸੋਹਣਾ ਕੱਪੜਾ, ਸਾਡੀ ਐਕਸਪੈਕਟੇਸ਼ਨ ਤੋਂ ਜ਼ਿਆਦਾ ਵਧੀਆ ਚੀਜ਼ ਸਾਨੂੰ ਮਿਲੀ ਹੈ। ਸੋ ਇਹ ਹੈ ਜੀ ਬਲੈਕ ਕਲਰ ਬਰਾਸੋ ਦਾ। ਹੁਣ ਆਪਾਂ ਨੈਕਸਟ ਦੇਖਦੇ ਹਾਂ। ਮੇਰਾ ਇਸ ਨੂੰ ਦੇਖੀ ਦੇਖੀ ਜਾਣ ਨੂੰ ਦਿਲ ਕਰਦਾ, ਮੈਨੂੰ ਪਤਾ ਨਹੀਂ ਕਿਉਂ ਹਟ ਕੇ ਜੇ ਕੁਝ ਯੂਨੀਕ ਜੀ ਚੀਜ਼ ਲੱਗੀ, ਬੜੀ ਸੋਹਣੀ ਲੱਗੀ। ਸੋ ਮੈਂ ਵੀ ਆਪਣੀ ਕਲੈਕਸ਼ਨ ਵਿੱਚ ਐਡ ਕਰੂੰਗੀ ਇਸ ਨੂੰ। ਇਸ ਦੇ ਵਿੱਚ ਸੈਕੰਡ ਕਲਰ ਹੈ ਜਿਹੜਾ, sorry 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 ਇਹ ਜਿਹੜਾ ਆਪਾਂ ਦੇਖਿਆ ਇਹ ਨੇਵੀ ਬਲੂ ਕਲਰ ਹੈ, ਇਹ ਹੈ ਜੀ ਇਸ ਦਾ ਬਲੈਕ, ਇਹ ਨੇਵੀ ਬਲੂ ਹੈ। ਸੋ ਮੈਂ ਜਦੋਂ ਰੂਮ ਦੇ ਅੰਦਰ ਨਾ ਵੀਡੀਓ ਬਣਾਉਣੀ ਹੈ ਤਾਂ ਨੇਵੀ ਬਲੂ ਮੈਨੂੰ ਬਹੁਤ ਵਾਰ ਕਨਫਿਊਜ਼ ਕਰ ਜਾਂਦਾ ਹੈ, ਬਲੈਕ ਦੀ ਸ਼ੇਡ ਦਿੰਦਾ। ਇਹ ਹੈ ਜੀ ਨੇਵੀ ਬਲੂ। ਹੁਣ ਇਸ ਦੇ ਵਿੱਚ ਨੈਕਸਟ ਦੇਖਦੇ ਹਾਂ ਆਪਾਂ ਬਲੈਕ। ਇਹ ਦੇਖੋ, ਇਹ ਆ ਜਾਂਦਾ ਜੀ ਬਲੈਕ, ਬੜਾ ਹੀ ਪਿਆਰਾ ਕਲਰ ਹੈ ਤੇ ਬੜਾ ਪਿਆਰਾ ਕਨਸੈਪਟ ਹੈ। ਇਹ ਦੇਖੋ, ਇਹ ਹੈ ਜੀ ਜੈਡ ਬਲੈਕ। ਇਹ ਦੇਖੋ, ਇੱਕ ਨੇਵੀ ਬਲੂ ਰੰਗ ਮਿਲੇਗਾ ਤੁਹਾਨੂੰ ਇਹਦੇ ਵਿੱਚ, ਇੱਕ ਤੁਹਾਨੂੰ ਜੈਡ ਬਲੈਕ ਇਹ ਮਿਲੇਗਾ। ਹੁਣ ਇਸ ਦੇ ਵਿੱਚ ਇੱਕ ਮਿਲੇਗਾ ਤੁਹਾਨੂੰ ਵਾਈਨ ਕਲਰ, ਨਾ ਤਾਂ ਇਹ ਮੈਰੂਨ ਹੈ ਨਾ ਵਾਈਨ ਹੈ, ਵਾਈਨ ਜਾਂ ਸ਼ੇਡ ਹੈ ਇਸ ਦਾ। ਇਹ ਦੇਖੋ, ਪਰ ਇਹ ਥੋੜਾ ਜਿਹਾ ਮੈਰੂਨ ਵਰਗਾ ਵਾਈਨ ਹੈ। ਇਹ ਦੇਖੋ ਜੀ, ਇਹ ਹੈ ਜੀ ਵਾਈਨ। ਮੈਂ ਤੁਹਾਨੂੰ ਇਸ ਦਾ ਪ੍ਰੋਪਰ ਲੱਠਾ ਦਿਖਾਨੀ ਹੈ ਇਸ ਤਰ੍ਹਾਂ, ਤੁਹਾਨੂੰ ਫਿਰ ਕਲਰ ਦਾ ਅਨੁਮਾਨ ਹੋ ਜਾਏਗਾ। ਇਹ ਦੇਖੋ, ਇਹ ਰਾਬੀਆ ਬਰਾਸੋ ਹੈ, ਰਾਬੀਆ ਬ੍ਰਾਂਡ ਦਾ ਬਰਾਸੋ ਹੈ। ਇਹ ਦੇਖੋ ਇਸ ਦੀ ਇਸ ਤਰ੍ਹਾਂ ਕਰੀਬ ਤੋਂ ਤੁਸੀਂ ਇਸ ਦਾ ਡਿਜ਼ਾਈਨ ਪੈਟਰਨ ਥੋੜਾ ਦੇਖ ਲਓ, ਤੁਹਾਨੂੰ ਪਤਾ ਲੱਗ ਜਾਵੇ। ਅੱਛਾ, ਹੁਣ ਤੁਹਾਨੂੰ ਮੈਂ ਥੋੜਾ ਜਿਹਾ ਆਈਡੀਆ ਦੇਵਾਂ ਕਿ ਇਸ ਨੂੰ ਆਪਾਂ ਦੁਪੱਟੇ ਉੱਪਰ ਕਿੱਦਾਂ ਕਰ ਸਕਦੇ ਹਾਂ। ਸੂਟ ਬਣਾ ਲਿਆ ਆਪਾਂ, ਇਸ ਦੇ ਨਾਲ ਦੁਪੱਟੇ ਦੇ ਉੱਪਰ ਇਸ ਨੂੰ ਇਹ ਵਾਲੇ ਫਲਾਵਰ ਨੂੰ ਕੱਟਾਂਗੇ, ਕੱਟ ਕੇ ਇਸ ਨੂੰ ਆਪਾਂ ਦੁਪੱਟੇ ਦੇ ਕਾਰਨਰ ਕਾਰਨਰ ਦੇ ਉੱਪਰ ਸਟਿਚ ਕਰਾਂਗੇ। ਜਦੋਂ ਆਪਾਂ ਇਸ ਨੂੰ ਸਟਿਚ ਕਰਾਂਗੇ ਤਾਂ ਇਹ ਇੰਨਾ ਸੋਹਣਾ ਪੱਚੀ ਅਠਾਈ ਸੌ ਰੁਪਏ ਵਾਲਾ party wear suit look provide ਕਰੇਗਾ। ਜਦੋਂ ਆਪਾਂ ਇਸ ਤੇ ਇਹ ਫਲਾਵਰ ਵਿੱਚੋਂ ਕੱਟ ਕੇ ਦੁਪੱਟਿਆਂ ਦੇ ਕਾਰਨਰ ਦੇ ਉੱਪਰ ਜਾਂ ਪੂਰੇ ਦੁਪੱਟੇ ਦੇ ਵਿੱਚ ਪੈਚ ਦੀ ਤਰ੍ਹਾਂ ਐਡ ਕਰਾਂਗੇ। ਸੋ ਇਹ ਵਾਲਾ ਕੱਪੜਾ ਆਪਣੇ ਬਚ ਹੀ ਜਾਂਦਾ ਹੁੰਦਾ ਸੂਟ ਦੇ ਨਾਲੋਂ। ਉਹ ਸਾਰੇ ਆਪਾਂ ਫਲਾਵਰ ਕੱਟ ਕੇ ਜਦੋਂ ਦੁਪੱਟੇ ਦੇ ਵਿੱਚ ਪੂਰੇ, ਮੈਂ ਆਪਣੇ ਲਈ ਸਟਾਈਲ ਕਰ ਰਹੀ ਹਾਂ, ਇਸੇ ਲਈ ਮੈਂ ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਹਾਂ ਇੱਕ ਛੋਟੀ ਜੀ ਚੀਜ਼ ਜੋ ਤੁਹਾਡੇ ਕੰਮ ਆ ਸਕਦੀ ਹੈ ਕਿ ਇਹ ਵਾਲੇ ਫਲਾਵਰਸ ਆਪਾਂ ਸੈਂਟਰ ਦੇ ਵਿੱਚੋਂ ਤੋਂ ਕੱਟ ਕੱਟ ਕੇ ਪੂਰੇ ਦੁਪੱਟੇ ਦੇ ਵਿੱਚ ਵਿਰਲੇ ਵਿਰਲੇ ਆਪਾਂ ਪੇਸਟ ਕਰ ਸਕਦੇ ਹਾਂ। ਇਸ ਨੂੰ ਆਪਾਂ ਸਟਿਚ ਕਰਵਾ ਸਕਦੇ ਹਾਂ। ਉਹ ਇੰਨਾ ਜ਼ਿਆਦਾ ਪਿਆਰਾ ਦੁਪੱਟਾ ਹੋ ਜਾਏਗਾ ਇਸ ਦੇ ਨਾਲ, ਬਹੁਤ ਜ਼ਿਆਦਾ ਕਲਾਸੀ ਹੋ ਜਾਏਗਾ। ਇਸ ਦੇ ਨਾਲ ਬਾਟਮ ਆਪਾਂ ਪਲੇਨ ਵੀ ਮੈਚ ਕਰਵਾ ਸਕਦੇ ਹਾਂ, ਪਰ ਮੇਰੇ ਕੋਲੇ ਨਹੀਂ ਮਿਲੇਗੀ, ਇਹ ਤੁਹਾਨੂੰ ਆਪਣੇ ਬਾਜ਼ਾਰੋਂ ਕਰਾਣੀ ਪਏਗੀ ਅਗਰ ਤੁਸੀਂ ਲੈਣਾ, ਕੱਲੀ ਸ਼ਰਟ ਲੈਣਾ ਚਾਹੁੰਦੇ ਹੋ। ਤੇ ਇਹ ਸੀਗਾ ਇਸ ਦਾ ਤੀਸਰਾ ਰੰਗ ਵਾਈਨ ਕਲਰ। ਫੋਰਥ ਕਲਰ ਆ ਜਾਂਦਾ ਹੈ ਜੀ ਗ੍ਰੀਨ ਕਲਰ। ਇਹ ਹੈ ਜੀ ਇਸ ਦਾ ਫੋਰਥ ਸ਼ੇਡ। ਇਹ ਦੇਖੋ ਤੁਸੀਂ ਗ੍ਰੀਨ ਰੰਗ, ਇਹ ਹੈ ਜੀ ਇਸ ਦਾ ਫੋਰਥ ਸ਼ੇਡ। ਦੇਖੋ ਕਿੰਨਾ ਪਿਆਰਾ ਹੈ, ਕਿੰਨਾ ਸੋਹਣਾ ਇੱਕ ਸਟਾਈਲਿਸ਼ ਜਿਹਾ ਡਿਜ਼ਾਈਨ ਹੈ। ਇਦਾਂ ਦੇ ਮਤਲਬ ਆਪਾਂ ਨਾਰਮਲ ਸੂਟ ਤਾਂ ਬਹੁਤ ਵੇਅਰ ਕਰ ਲਏ, ਕੁਝ ਜਦੋਂ ਮਾਰਕੀਟ 'ਚ ਹਟ ਕੇ ਆਉਂਦਾ ਤਾਂ ਉਸ ਨੂੰ ਟਰਾਈ ਕਰਨਾ ਬਣਦਾ ਹੈ। ਇਹ ਹੈ ਜੀ ਰਾਬੀਆ ਦੀ ਬਰਾਸੋ। ਇਹ ਸੀਗੇ ਚਾਰ ਕਲਰ georgette brasso ਦੇ ਵਿੱਚ। ਹੁਣ ਆਪਾਂ ਦੇਖਦੇ ਹਾਂ georgette brasso ਦੇ ਅਗਲੇ ਡਿਜ਼ਾਈਨ। ਇਹ ਇੱਕ ਡਿਜ਼ਾਈਨ ਦੇ ਅਸੀਂ ਹੁਣ ਆਪਾਂ ਥੋੜੇ ਜਿਹੇ ਬਦਲਵੇਂ ਡਿਜ਼ਾਈਨ ਦੇਖਾਂਗੇ। ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਮਾਊਸ ਕਲਰ। ਇਹ ਡਿਜ਼ਾਈਨ ਕੁੜੀਆਂ ਤਾਂ ਅੱਜਕੱਲ ਫਿੱਕੇ ਪਾ ਲੈਂਦੀਆਂ, ਨੋ ਡਾਊਟ, ਕੁੜੀਆਂ ਨੂੰ ਤਾਂ ਮਤਲਬ ਸਭ ਚੱਲਦਾ ਹੈ। ਇਹ ਮੈਚੁਰਡ ਲੇਡੀਜ਼ ਨੇ ਜਾਂ ਪੰਜਾਹ ਪਲੱਸ ਹੈ, ਸੱਠ ਪਲੱਸ ਹੈ, ਇਹ ਰੰਗ ਤੁਸੀਂ ਆਰਾਮ ਨਾਲ ਵੇਅਰ ਕਰ ਸਕਦੇ ਹੋ। ਇਸ ਨੂੰ ਵੀ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਹਾਂ। ਇਸ ਦੇ ਨੀਚੇ ਲਾਈਨਿੰਗ ਤਾਂ ਲੱਗੇਗੀ ਲੱਗੇਗੀ, ਪਰ ਇਹ ਤੁਹਾਨੂੰ ਹਰ ਏਜ ਦੇ ਵਿੱਚ ਚੱਲੇਗਾ। ਇਹ ਦੇਖੋ ਜੀ, ਇਸ ਦਾ ਡਿਜ਼ਾਈਨ ਕੁਝ ਇਸ ਤਰ੍ਹਾਂ, ਇਹ ਵਾਲਾ ਪੈਟਰਨ ਹੈ ਇਸ ਦਾ। ਇਹ ਵੀ ਸੇਮ ਤੁਹਾਨੂੰ ਸਾਢੇ ਬਾਰਾਂ ਸੌ ਦੇ ਵਿੱਚ। ਸਭ ਤੋਂ ਵਧੀਆ ਚੀਜ਼ ਕੀ, ਇਹ ਚੀਜ਼ ਨੂੰ ਕੰਪੀਟੀਸ਼ਨ ਕੀਤਾ ਇਸਨੇ, ਸਾਢੇ ਅਠਾਰਾਂ ਸੌ, ਸਾਢੇ ਸੋਲਾਂ ਸੌ ਦੇ ਸੂਟਾਂ ਨੂੰ ਟੱਕਰ ਦਿੱਤੀ ਹੈ। ਸੌਰੀ, ਇਹ ਦੇਖੋ ਜੀ। ਹੁਣ ਇਸ ਦੇ ਵਿੱਚ ਆਪਾਂ ਨੈਕਸਟ ਕਲਰ ਦੇਖਦੇ ਹਾਂ। ਨੈਕਸਟ ਆ ਜਾਂਦਾ ਜੀ ਗ੍ਰੇ ਕਲਰ। ਇਹ ਵੀ ਬਰਾਸੋ ਹੈ, georgette ਹੈ, viscosegeorgette, ਜਿਹਨੂੰ ਆਪਾਂ ਪਿਓਰ georgette ਕਹਿ ਦਿੰਦੇ ਆ। ਇਹ ਦੇਖੋ, ਇਸ ਦਾ ਵੀ ਮੈਂ ਤੁਹਾਨੂੰ ਖੋਲ ਕੇ ਦਿਖਾਣੀ ਥੋੜਾ ਡਿਜ਼ਾਈਨ ਤਾਂ ਜੋ ਤੁਹਾਨੂੰ ਸਮਝ ਆ ਸਕੇ ਪ੍ਰੋਪਰਲੀ। ਇੱਕ ਤਾਂ ਇਹਨਾਂ ਸਲਿਪਰੀ ਸੂਟਾਂ ਦਾ ਨਾ ਇਹ ਹੁੰਦਾ ਕਿ ਮੂੰਹ ਮੱਥਾ ਜਿਹਾ ਨਹੀਂ ਪਤਾ ਲੱਗਦਾ ਕਿੱਧਰੋਂ ਹੈ। ਇਹ ਦੇਖੋ ਜੀ, ਕਿੰਨਾ ਪਿਆਰਾ ਆਰਟੀਕਲ ਹੈ। ਅੱਛਾ, ਅੱਜ ਕੱਲ ਟ੍ਰੈਂਡ ਹੈ ਕਿ ਕੁੜੀਆਂ ਫਿੱਕੇ ਸੂਟ ਵੀ ਗਰਮੀਆਂ ਦੇ ਲਈ ਬਣਾਉਂਦੇ। ਇਹ ਗਰਮੀਆਂ ਜਿਹਿਆਂ ਦੇ ਵਿੱਚ ਪਾਉਣ ਵਾਲੇ ਰੰਗ ਹੈ, ਇਸੇ ਲਈ ਥੋੜੇ ਲਾਈਟ ਕਲਰ ਵੀ ਐਡ ਕੀਤੇ ਆਪਾਂ, ਕਿਉਂਕਿ ਪੂਰੀ ਗਰਮੀ ਪੈਣਗੇ ਇਹ। ਨੋ ਡਾਊਟ ਤੁਹਾਨੂੰ ਸੌਣ ਭਾਦੋਂ ਜੇਠ ਹਾੜ ਵਾਲੇ ਮਹੀਨਿਆਂ ਦੇ ਵਿੱਚ, ਸੌਣ ਭਾਦੋਂ ਵਾਲੇ ਮਹੀਨਿਆਂ ਦੇ ਵਿੱਚ ਆਰਾਮ ਨਾਲ ਵੇਅਰ ਕੀਤੇ ਜਾਣ ਵਾਲੇ ਸੂਟ ਹੈ। ਕੰਫਰਟੇਬਲ ਇੰਨੇ ਹੈ ਕਿ ਇੰਨੇ ਜ਼ਿਆਦਾ ਇਹ ਸਮੂਥ ਹੈ ਨਾ, ਪਤਲੇ ਹੈ, ਤੁਸੀਂ ਇਸ ਫੈਬਰਿਕ ਨੂੰ ਆਪਣੀ ਰਿੰਗ ਦੇ ਵਿੱਚ ਦੀ ਵੀ ਕੱਢ ਸਕਦੇ ਹੋ। ਆਪਣੀ ਰਿੰਗ ਉਤਾਰੋ, ਉਸ ਦੇ ਵਿੱਚ ਦੀ ਇਹ ਫੈਬਰਿਕ ਨਿਕਲ ਜਾਣਾ, ਇਹ ਇੰਨਾ ਜ਼ਿਆਦਾ ਪਤਲਾ ਹੋ ਜਾਂਦਾ ਹੈ। ਤੇ ਫਟਣ ਵਾਲੀ ਆਈਟਮ ਨਹੀਂ ਹੈ, ਘਿਸਣ ਵਾਲੀ ਆਈਟਮ ਵੀ ਨਹੀਂ ਹੈ, ਬਹੁਤ ਜ਼ਿਆਦਾ ਵਧੀਆ ਕੁਆਲਿਟੀ ਹੈ। ਇਸ ਦੇ ਵਿੱਚ ਆਪਾਂ ਇੱਕ ਹੋਰ ਦੇਖਾਂਗੇ ਮਾਊਸ ਕਲਰ ਦਾ ਨੈਕਸਟ ਡਿਜ਼ਾਈਨ। ਇਹ ਵੀ ਮਾਊਸ ਕਲਰ ਦਾ ਹੀ ਡਿਜ਼ਾਈਨ ਹੈ, ਪੈਟਰਨ ਦਾ ਫਰਕ ਹੈ ਥੋੜਾ ਜਿਹਾ। ਇਹ ਦੇਖੋ, ਇਹ ਹੈ ਜੀ ਇਹ ਵਾਲਾ ਡਿਜ਼ਾਈਨ। ਜਿਨ੍ਹਾਂ ਨੂੰ ਵੀ ਇਹ ਰੰਗ ਪਸੰਦ ਹੈ, ਆਪਣਾ ਸਕਰੀਨਸ਼ਾਟ ਨਾ ਥੋੜਾ ਜਿਹਾ ਪ੍ਰੋਪਰਲੀ ਲੈ ਕੇ ਭੇਜਿਆ ਕਰੋ। ਬਹੁਤ ਸਾਰੇ ਕਸਟਮਰ ਨਾ ਬਲਰ ਜਿਹਾ ਭੇਜ ਦਿੰਦੇ ਆ, ਮੈਨੂੰ ਸਮਝ ਨਹੀਂ ਆਉਂਦਾ ਸੋ ਕਿਹੜਾ ਸੂਟ ਹੈ। ਬਹੁਤ ਸਾਰੇ ਸੂਟ ਨਾ ਥੋੜੇ ਜਿਹੇ ਪੈਟਰਨ ਦਾ ਹੀ ਚੇਂਜ ਹੁੰਦਾ, ਕਲਰ ਵਗੈਰਾ ਸੇਮ ਹੁੰਦੇ ਆ, ਸੋ ਮਿਸਟੇਕ ਹੋ ਜਾਂਦੀ ਹੈ ਕਈ ਵਾਰ ਕੋਰੀਅਰ 'ਚ। ਇਹ ਦੇਖੋ ਜੀ, ਇਹ ਹੈਗਾ ਆਪਣਾ ਮਾਊਸ ਦਾ ਦੂਸਰਾ ਸ਼ੇਡ, ਇਹ ਵੀ ਬਰਾਸੋ ਹੈ। ਸਾਰੇ ਸੂਟ ਅੱਜ ਬਰਾਸੋ ਦੇ ਹੋਣ ਜਾ ਰਹੇ ਆ ਜੀ, georgette brasso ਦੇ। ਫਿਰ ਤੋਂ ਆ ਜਾਂਦਾ ਹੈ ਗ੍ਰੇ ਕਲਰ। ਹੁਣ ਇਹ ਗ੍ਰੇ ਹੈ ਜਿਹੜਾ, ਇਸ ਦਾ ਥੋੜਾ ਜਿਹਾ ਪੈਟਰਨ ਫਿਰ ਚੇਂਜ ਹੈ। ਇਹ ਦੇਖੋ ਕਿੰਨਾ ਪਿਆਰਾ ਆਰਟੀਕਲ ਹੈ, ਦੇਖੋ ਕਿੰਨਾ ਸੋਹਣਾ ਆਰਟੀਕਲ ਹੈ। ਥੋੜਾ ਨੇੜੇ ਤੋਂ ਦੇਖ ਲਓ ਤੁਸੀਂ, ਇਸ ਤਰ੍ਹਾਂ ਇਸ ਦਾ ਡਿਜ਼ਾਈਨ ਰਹੇਗਾ। ਇਹ ਤੁਸੀਂ ਪਾਰਟੀ ਵੇਅਰ ਸੂਟ ਆਰਾਮ ਨਾਲ ਬਣਾ ਸਕਦੇ ਹੋ। ਗਰਮੀਆਂ ਦੇ ਵਿੱਚ ਪਾਰਟੀਆਂ ਦੇ ਵਿੱਚ ਐਦਾਂ ਦੇ ਫੰਕਸ਼ਨਸ ਆਉਂਦੇ ਆ ਨਾ, ਐਦਾਂ ਦੇ ਸੂਟ ਹੀ ਚੱਲਦੇ ਆ। ਆਪਾਂ ਚਮਕ ਦਮਕ ਵਾਲੇ ਤੇ ਉਹ ਚੀਜ਼ਾਂ ਨਹੀਂ ਪਾ ਸਕਦੇ ਆ, ਆਪਾਂ ਸਿਰਫ ਇਹੀ ਸੂਟ ਹੈ ਜਿਹੜੇ ਇਹ ਪਾ ਕੇ ਆਪਣੀ ਜਿਹੜੀ ਰੁਤਬਾ ਟੌਰ ਹੈ ਜਿਹੜੀ ਬਣਾ ਸਕਦੇ ਆ। ਤੇ ਇੱਕ ਨੈਕਸਟ ਆ ਜਾਂਦਾ ਹੈ ਗ੍ਰੀਨ ਕਲਰ, ਇਹ ਹੈ ਜੀ। ਇਸ ਦਾ ਵੀ ਡਿਜ਼ਾਈਨ ਮੈਂ ਤੁਹਾਨੂੰ ਦਿਖਾ ਦਿੰਨੀ ਆ। ਇਹ ਦੇਖੋ ਕਿੰਨਾ ਪਿਆਰਾ ਪੈਟਰਨ ਹੈ। ਜਿਨ੍ਹਾਂ ਨੂੰ ਇਹ ਪਸੰਦ ਹੈ ਉਹ ਆਪਣਾ ਇਹ ਵਾਲਾ ਡਨ ਕਰ ਲਓ। ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਦਿਖਾਈ ਦੇ ਰਿਹਾ WhatsApp number, ਤੁਸੀਂ WhatsApp ਤੇ ਜਾ ਕੇ ਵਿਜ਼ਿਟ ਕਰੋ, ਡਾਇਰੈਕਟ ਕਾਲ ਨਾ ਕਰਿਓ ਪਲੀਜ਼। ਬਹੁਤ ਬਹੁਤ ਸਾਰੇ ਕਸਟਮਰ ਮੈਨੂੰ ਡਾਇਰੈਕਟ ਕਾਲ ਕਰਦੇ ਤਾਂ ਡਾਇਰੈਕਟ ਕਾਲ ਹੈ ਜਿਹੜੀ ਰਿਸੀਵ ਨਹੀਂ ਹੋ ਪਾਉਂਦੀ। ਤੁਸੀਂ WhatsApp ਦੇ ਉੱਪਰ ਜਾ ਕੇ ਇਨਕੁਆਇਰੀ ਕਰੋ, ਸਭ ਨੂੰ ਰਿਪਲਾਈ ਮਿਲਦਾ ਜੀ। ਇਹ ਦੇਖੋ ਹੁਣ ਇਸ ਦੇ ਵਿੱਚ ਆ ਜਾਂਦਾ ਇੱਕ ਡਿਜ਼ਾਈਨ ਬਲੈਕ ਦਾ ਤੇ ਬੋਟਲ ਗ੍ਰੀਨ ਦਾ, ਮੈਂ ਤੁਹਾਨੂੰ ਦਿਖਾਣੀ ਹੈ। ਇਹ ਹੈ ਜੀ ਬਿਲਕੁਲ ਪਾਰਟੀ ਵੇਅਰ, ਇਹ ਵੀ ਬਰਾਸੋ ਹੈ। ਇਹ ਹੈ ਬਲੈਕ, ਬਲੈਕ ਦੇ ਵਿੱਚ ਜਿਸ ਤਰ੍ਹਾਂ ਬਲੌਕ ਪੇਂਟ ਦਾ ਡਿਜ਼ਾਈਨ ਹੁੰਦਾ ਹੈ ਇਸ ਤਰ੍ਹਾਂ ਇਹ, ਇਸ ਨੂੰ ਤੁਸੀਂ ਕਿਸੇ ਵੀ ਤਰ੍ਹਾਂ ਡਿਜ਼ਾਈਨ ਕਰ ਸਕਦੇ ਹੋ। ਬੜਾ ਹੀ ਸੋਹਣਾ, ਬੜਾ ਹੀ ਸਟਾਈਲਿਸ਼ ਜਿਹਾ ਇਸ ਦਾ ਡਰੈਸ ਬਣ ਕੇ ਰੈਡੀ ਹੋਏਗਾ। ਇਹ ਦੇਖੋ, ਇਹ ਹੈ ਜੀ ਬਰਾਸੋ ਦਾ ਇੱਕ ਥੋੜਾ ਚਮਕੀਲਾ ਡਿਜ਼ਾਈਨ ਜੋ ਆਪਾਂ ਪਾਰਟੀ ਵੇਅਰ ਕਹਿ ਸਕਦੇ ਹਾਂ। ਬਟ ਇਹ ਚਮਕ ਦੇਖੋ ਤੁਸੀਂ, ਇੰਨੀ ਜ਼ਿਆਦਾ ਵੀ ਨਹੀਂ ਹੈ, ਇੰਨਾ ਭੜਕੀਲਾ ਨਹੀਂ ਹੈ, ਬੜਾ ਸੋਬਰ ਜਿਹਾ ਗੋਲਡਨ ਹੈ ਇਸ ਦੇ ਵਿੱਚ ਐਡ ਕੀਤਾ ਹੋਇਆ। ਤੇ ਇਹ ਉਤਰੇਗਾ ਨਹੀਂ, ਇਸ ਦੀ ਗਾਰੰਟੀ ਹੈ ਕਿ ਉਤਰਨ ਵਾਲਾ ਬਲੌਕ ਪੇਂਟ ਨਹੀਂ ਹੈ, ਫਿਕਸ ਹੈ, ਪਰਮਾਨੈਂਟ ਹੈ ਇਹ। ਇਸ ਦੇ ਵਿੱਚ ਇਸੇ ਡਿਜ਼ਾਈਨ ਦਾ ਸੇਮ ਨੈਕਸਟ ਆ ਜਾਂਦਾ ਹੈ ਅ ਬੋਟਲ ਗ੍ਰੀਨ ਗ੍ਰੀਨ।
ਇਹ ਦੇਖੋ ਜੀ, ਇਹ ਵੀ ਸੇਮ ਡਿਜ਼ਾਈਨ ਹੈ ਪਰ ਰੰਗ ਇਹਦਾ ਗ੍ਰੀਨ ਹੈ। ਤੁਹਾਨੂੰ ਜਿਹੜਾ ਵੀ ਆਰਟੀਕਲ ਪਸੰਦ ਆ ਰਿਹਾ, ਤੁਸੀਂ ਆਪਣਾ ਭੱਜ ਕੇ ਉਹ ਬੁੱਕ ਕਰ ਲਓ, ਤਾਂ ਜੋ ਇਹ ਲਿਮਟਿਡ ਜੇ ਸਟਾਕ ਦਾ ਤੁਸੀਂ ਲਾਹਾ ਲੈ ਸਕੋ, ਫਾਇਦਾ ਉਠਾ ਸਕੋ, ਆਪਣਾ ਆਰਡਰ ਬੁੱਕ ਕਰ ਸਕੋ। ਇਹ ਰਾਬੀਆ ਦੀ ਬਰਾਸੋ ਹੈ, ਵਿਸਕੋਸ ਪਿਓਰ georgette ਹੈ। ਡਿਜ਼ਾਈਨ I hope ਤੁਹਾਨੂੰ ਸਾਰੇ ਸੂਟਾਂ ਦੀ ਸਮਝ ਆ ਗਏ ਹੋਣੇ ਆ। ਫਿਰ ਵੀ ਕਿਸੇ ਸੂਟ ਦਾ ਡਿਜ਼ਾਈਨ ਤੁਹਾਨੂੰ ਸਮਝ ਨਾ ਆਇਆ ਹੋਵੇ, ਤੁਸੀਂ ਪਿਕਚਰ ਮੰਗਾ ਸਕਦੇ ਹੋ ਤੇ ਤੁਸੀਂ ਇਨਕੁਆਇਰੀ ਕਰ ਸਕਦੇ ਹੋ, ਕੁਆਲਿਟੀ ਬਾਰੇ ਜਾਣਕਾਰੀ ਹੋਰ ਲੈ ਸਕਦੇ ਹੋ। ਤੁਸੀਂ WhatsApp ਦੇ ਉੱਪਰ ਜਾ ਕੇ, ਸਕਰੀਨ ਦੇ ਉੱਪਰ ਦਿਖਾ ਰਹੀ ਦੇ ਰਿਹਾ ਤੁਹਾਨੂੰ ਇਹ ਨੰਬਰ WhatsApp, ਤੁਸੀਂ ਉਸ ਦੇ ਉੱਪਰ ਵਿਜ਼ਿਟ ਕਰਕੇ ਆਪਣਾ ਆਰਡਰ ਡਨ ਕਰ ਸਕਦੇ ਹੋ, ਆਪਣੀ ਇਨਕੁਆਇਰੀ ਕਰ ਸਕਦੇ ਹੋ। ਇਹ ਸੀ ਅੱਜ ਦੀ ਆਪਣੀ ਵਿਸਕੋਸ georgette brasso, ਜੋ ਕਿ ਹੁਣ ਆਪਾਂ ਛੇ ਮਹੀਨੇ ਤੱਕ ਆਰਾਮ ਨਾਲ ਪਾਵਾਂਗੇ। ਇਹ ਅੱਜ ਦੀ ਕਲੈਕਸ਼ਨ ਸੀ। ਮਿਲਦੇ ਹਾਂ ਆਪਾਂ ਹੁਣ ਨਵੀਂ ਕਲੈਕਸ਼ਨ ਨਾਲ, ਨਵੀਂ ਗੱਲਬਾਤ ਦੇ ਨਾਲ, ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਬਾਏ।